ਹਾਂਜੀ ਸਰਪੰਚ ਸਾਹਿਬ, ਕੀ ਨਾਮ ਜੀ ਆਪਣਾ?
ਮੈਂ ਰੇਸ਼ਮ ਸਿੰਘ, ਸਰਪੰਚ ਪਿੰਡ ਮੰਗੂਪੁਰ। ਸਰਬੱਤ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਇਸ ਸਥਾਨ ਤੇ ਇਹ 36ਵਾਂ ਸਾਲਾਨਾ ਮੇਲਾ ਹੈ। 1999 ਦੇ ਵਿੱਚ ਇੱਥੇ ਗੁਰੂ ਪੁਰਬ ਤੇ ਸਾਲਾਨਾ ਮੇਲਾ ਲੱਗਣਾ ਸ਼ੁਰੂ ਹੋਇਆ ਸੀ, ਜਿਹੜਾ ਅੱਜ ਤੱਕ ਬਾਦਸਤੂਰ ਜਾਰੀ ਹੈ। ਪਹਿਲੀ ਤਰੀਕ ਤੋਂ ਪਹਿਲੀ ਲੜੀ ਦੇ 28 ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਕੱਲ ਪਹਿਲੀ ਲੜੀ ਦੇ ਭੋਗ ਪਏ ਹਨ। ਕੱਲ ਨੂੰ ਫਿਰ ਪੂਰਨਮਾਸ਼ੀ ਵਾਲੇ ਦਿਨ 28 ਸ਼੍ਰੀ ਅਖੰਡ ਪਾਠ ਸਾਹਿਬ ਦੇ ਦੂਜੀ ਲੜੀ ਦੇ ਭੋਗ ਪਏ ਹਨ। ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਕਿ ਬੜੇ ਦੂਰ ਦੂਰ ਤੋਂ ਸੰਗਤਾਂ, ਮਾਲਵੇ ਦੇ ਵਿੱਚੋਂ, ਮਾਝੇ ਦੇ ਵਿੱਚੋਂ, ਹੋਰ ਵੀ ਬੜੀ ਦੂਰਾਂ ਤੋਂ ਇੱਥੇ ਸੰਗਤਾਂ ਜਿਹੜੀਆਂ ਉਹ ਨਤਮਸਤਕ ਹੋਣ ਆਉਂਦੀਆਂ ਹਨ। ਇਹ ਨਗਰ ਮੰਗੂਪੁਰ, ਹੁਸੈਨਪੁਰ, ਦੂਲੋਵਾਲ, ਨੂਰੋਵਾਲ ਇਲਾਕੇ ਭਰ ਦੀਆਂ ਸੰਗਤਾਂ ਇਹ ਅਸਥਾਨ ਗੁਰਦੁਆਰਾ ਗੁਰੂ ਨਾਨਕ ਨਿਵਾਸ kapurthala Sultanpur Lodhi ਮੇਨ ਰੋਡ ਤੇ ਸਥਿਤ ਹੋਣ ਕਰਕੇ ਇੱਥੇ ਜਿੰਨੇ ਵੀ ਮਾਝੇ ਤੋਂ ਸੰਗਤ ਆਉਂਦੀ ਹੈ ਜਾਂ ਆਸੇ ਪਾਸੇ ਤੋਂ ਸੰਗਤ ਆਉਂਦੀ ਹੈ, ਸਾਰਿਆਂ ਦਾ ਰਸਤਾ ਇਹੀ ਹੈ ਤੇ ਇੱਥੇ ਸਾਰੇ ਹੋ ਕੇ ਜਾਂਦੇ ਹਨ।
ਠੀਕ ਹੈ। ਆਪਣਾ ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਨਾਲ ਦੇ ਨਾਲ?
ਇੱਥੇ ਜਿੰਨੇ ਵੀ ਵੀਰ ਬਾਹਰ ਗਏ ਹੋਏ ਹਨ, ਇਹ ਸਮੁੱਚੇ ਤੌਰ ਤੇ ਹੀ ਇਹ ਮੇਲਾ ਮਨਾਇਆ ਜਾਂਦਾ ਹੈ। ਇਹਦੇ ਵਿੱਚ ਪੰਚਾਇਤ ਦੀ ਸ਼ਮੂਲੀਅਤ ਤਾਂ ਹੈ ਹੀ ਹੈ, ਇਹ ਸਾਰੀ ਸਰਬੱਤ ਸੰਗਤ ਵੱਲੋਂ ਸਾਂਝੇ ਤੌਰ ਤੇ ਜਿੰਨੇ ਵੀ ਸਾਡੇ ਨਾਲ NRI ਵੀਰ ਗਏ ਹਨ ਵਿਦੇਸ਼ਾਂ ਦੇ ਵਿੱਚ, ਉਹਨਾਂ ਦਾ ਪੂਰਨ ਸਹਿਯੋਗ ਹੁੰਦਾ ਤੇ ਸਾਰਿਆਂ ਨੂੰ ਇਸ ਦਿਨ ਤੇ ਬੜਾ ਚਾਅ ਹੁੰਦਾ ਹੈ। ਬੜੀ ਖੁੱਲ੍ਹ ਕੇ ਉਹ ਸੇਵਾ ਕਰਦੇ ਹਨ, ਮਾਈਕ ਵੀ ਸੇਵਾ ਕਰਦੇ ਹਨ ਤੇ ਸੰਗਤਾਂ ਤੁਸੀਂ ਦੇਖਦੇ ਹੋ ਇੱਥੇ ਹੱਥੀਂ ਵੀ ਮਿਹਨਤ ਸਾਰੀਆਂ ਸੰਗਤਾਂ ਕਰ ਰਹੇ ਹਨ।
ਠੀਕ ਹੈ। ਅੱਜ ਦੇ ਦੌਰ 'ਚ ਦੇਖਿਆ ਜਾਵੇ ਘਰਾਂ ਨੂੰ ਆਪਣਾ ਲੜੀਆਂ ਦੇ ਨਾਲ ਸਜਾ ਰਹੇ ਆ ਲੋਕੀ, ਸਫਾਈਆਂ ਵੀ ਕਰ ਰਹੇ ਆ, ਜਿੱਦਾਂ ਦੀਵਾਲੀ ਦਾ ਤਿਉਹਾਰ ਹੈ, ਤੇ ਸੰਗਤਾਂ ਨੂੰ ਤੁਸੀਂ ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ? ਦੇਸ਼ਾਂ ਵਿੱਚ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਸਜਾਵਟਾਂ ਹੋ ਰਹੀਆਂ, ਲੋਕੀ ਤਿਆਰੀਆਂ ਕਰ ਰਹੇ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਵੱਡਾ ਪੁਰਬ ਹੈ।
ਸਾਰੇ ਸਿੱਖ ਜਗਤ ਵਾਸਤੇ ਹੀ ਨਹੀਂ, ਇਹ ਤਾਂ ਸਾਰੀ ਲੋਕਾਈ ਵਾਸਤੇ ਹੀ ਇੱਕ ਬਹੁਤ ਵੱਡਾ ਪੁਰਬ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਉਪਦੇਸ਼ ਉਹ ਸਰਬੱਤ ਲੋਕਾਈ ਵਾਸਤੇ ਹੈ। ਉਹ ਕਿਸੇ ਇੱਕ ਫਿਰਕੇ ਵਾਸਤੇ ਜਾਂ ਧਰਮ ਦੀ ਵਲਗਣ ਦੇ ਵਿੱਚ ਨਹੀਂ। ਉਹ ਰਹਿਬਰ ਸਾਰੇ ਜਗਤ ਦੇ ਰਹਿਬਰ ਹਨ। ਇਹ ਮੈਂ ਜਿਹੜੇ ਉਹਨਾਂ ਨੇ ਪ੍ਰਿੰਸੀਪਲ ਦਿੱਤੇ ਹਨ, ਸਿਧਾਂਤ ਦਿੱਤੇ ਹਨ ਗੁਰੂ ਨਾਨਕ ਦੇਵ ਮਹਾਰਾਜ ਨੇ, ਸਿੱਖੀ ਦੇ ਤਿੰਨ ਮੁੱਢਲੇ ਸਿਧਾਂਤ: ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਅਸੀਂ ਦੇਖ ਰਹੇ ਹਾਂ ਪ੍ਰਬੰਧ ਸੰਗਤਾਂ ਕਰ ਰਹੀਆਂ, ਸੇਵਾ ਵੀ ਕਰ ਰਹੀਆਂ, ਕੀ ਕੀ ਪ੍ਰਬੰਧ ਹੋ ਰਿਹਾ?
ਪ੍ਰਬੰਧ ਆਪਣੇ ਆਪ ਹੀ ਸਾਰਾ ਹੋ ਰਿਹਾ। ਜਿੱਥੇ ਜਿੱਥੇ ਵੀ ਕਿਸੇ ਦੀ ਸੇਵਾ ਦੀ ਡਿਊਟੀ ਲੱਗੀ ਹੈ, ਬੀਬੀਆਂ ਤੁਸੀਂ ਦੇਖਿਆ ਬਰਤਨਾਂ ਦੀ ਜਿਨ੍ਹਾਂ ਦੀ ਸੇਵਾ ਹੈ, ਉਹ ਬਰਤਨ ਸਾਫ਼ ਕਰ ਰਹੇ ਹਨ। ਜਿਨ੍ਹਾਂ ਦੀ ਸੇਵਾ ਸਬਜ਼ੀ ਦੀ ਚੀਰ ਚਰਾਈ ਤੇ ਇਹ ਸੇਵਾ ਹੋ ਰਹੀ ਹੈ। ਪ੍ਰਸ਼ਾਦਿਆਂ ਦੀ ਲੋਹਾਂ ਤੇ ਸੇਵਾ ਹੋ ਰਹੀ ਹੈ। ਤੰਦੂਰ ਜਿਹੜੇ ਹਨ, ਉਹ ਤੰਦੂਰੀ ਫੁਲਕਾ ਵੀ ਲੱਗਣਾ ਹੈ। ਉਹ ਜਿਨ੍ਹਾਂ ਜਿਨ੍ਹਾਂ ਦੀਆਂ ਸੇਵਾਵਾਂ ਜਿੱਥੇ ਜਿੱਥੇ ਵੀ ਕਿਤੇ ਹਨ ਨਿਯਤ ਕੀਤੀਆਂ ਹੋਈਆਂ, ਉਹ ਆਪਣੀ ਸੇਵਾ ਜਿਹੜੀ ਬਖੂਬੀ ਨਿਭਾ ਰਿਹਾ ਹੈ।
ਠੀਕ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਬਹੁਤ ਸ਼ੁਕਰੀਆ ਜੀ।